ਉੱਚ ਹੀ ਘੰਟਿਆਂ ਦੇ ਵਿੱਚ ਸੰਦੀਪ <th>ਪੜ ਜੋ ਕਿ ਸ਼ਿਵ ਸੈਨਾ ਦਾ ਲੀਡਰ 88 ਸੀ ਉਹਦੇ ਉੱਤੇ ਹਮਲਾ ਕਰਨ ਵਾਲੇ ਜਿਹੜੇ ਨਿਹਤ ਸਿੰਘ ਦੇ ਬਾਣੇ ਦੇ ਵਿੱਚ ਆਏ ਸੀ ਨੌਜਵਾਨ ਉਹਨਾਂ ਨੂੰ ਫੜ ਕੇ ਇਸ ਲਖਾਂ ਦੇ ਪਿੱਛੇ ਸੁੱਟ ਦਿੱਤਾ ਗਿਆ ਹੈ ਪੁਲਿਸ ਨੂੰ ਵੱਡੀ ਜਿਹੜੀ ਕਾਮਯਾਬੀ ਮਿਲੀ ਗਈ ਹੈ ਤੇ ਨਾਲ ਦੇ ਨਾਲ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੰਦੇ ਪਏਗੇ ਨੇ ਕਿ ਇਹ ਦੋ ਨੌਜਵਾਨ ਹਨ ਜਿਹੜੇ ਹੈਗੇ ਸੀ ਕਾਫੀ ਚਿਰ ਤੋਂ ਹੈਗੇ ਸੀ ਇਸ ਪਲੈਨਿੰਗ ਦੇ ਵਿੱਚ ਲੱਗੇ ਗਏ ਸੀ ਕਿ ਲੇਕਿਨ ਜਿਹੜੀ ਬੀਤੇ ਦਿਨੀ ਜਿਹੜੀ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਤਿੰਨ ਦਿਹਾੜੇ ਉਹਨੂੰ ਦੇਖ ਕੇ ਤੇ ਹਰੇਕ ਦੇ ਰੋਂਗਟੇ ਖੜੇ ਹੋ ਗਏ ਨੇ ਕਿਉਂਕਿ 3 ਦਿਹਾੜੇ ਇੰਨੇ ਪੀੜਪੜਕੇ ਦੇ ਇਲਾਕੇ ਦੇ ਵਿੱਚ ਉਹ ਨਾਲ ਦੇ ਨਾਲ ਉਹਦਾ ਸਿਕਿਉਰਿਟੀ ਗਾਰਡ ਜਿਹੜਾ ਪੰਜਾਬ ਪੁਲਿਸ ਦਾ ਮੁਲਾਜ਼ਮਗਾ ਸੀ ਉਹ ਵੀ ਨਾਲ ਲਗਾ ਸੀ ਉਹਦੇ ਨਾਲ ਹੁੰਦੇ ਹੋਏ ਵੀ ਦੋ ਨੌਜਵਾਨ ਜਿਹੜੇ ਹੈਗੇ ਆ ਜਿਨ੍ਹਾਂ ਵੱਲੋਂ ਐਡੇ ਖੌਫਨਾਕ ਤਰੀਕੇ ਦੇ ਨਾਲ ਵਾਰਦ ਕੀਤੇ ਗਏ ਗਿਆ ਉਹਨੂੰ ਦੇਖ ਕੇ ਤਾਂ ਇੰਜ ਹੀ ਲੱਗਦਾ ਰਾਇਆ ਤੇ ਪੰਜਾਬ ਦੇ ਵਿੱਚ ਤਾਂ ਹੁਣ ਕਿਤਨਾ ਕਿਤੇ ਸ਼੍ਰੀਆਮ ਗੁੰਡਾਗਰਦੀ ਸ਼੍ਰੀਆਮ ਜਿਹੜੀ ਗੀ ਲੁੱਟ ਕੋ ਸ਼੍ਰੀਆਮ ਵਾਰਦਾ ਤਾਂ ਔਰ ਸ਼ਰਿਆਨ ਜਿਹੜੀ ਗਈ ਹੈ ਕਿਸੇ ਨੂੰ ਗੋਲੀ ਮਾਰਨੀ ਇਹ ਗੱਲਾਂ ਉਹ ਤਾਂ ਹੁਣ ਆਮ ਗੱਲਾਂ ਹੀ ਬਣਦੀਆਂ ਨਜ਼ਰ ਆਉਂਦੀਆਂ ਪਈਆਂ ਹੈਗੀਆਂ ਤਸਵੀਰਾਂ ਤੁਹਾਨੂੰ ਦਿਖਾਉਣੇ ਪਏ ਆ ਉਹਨਾਂ ਆਪ ਉਸ ਮੁਲਾਜ਼ਮਾਂ ਦੀਆਂ ਜਿਨ੍ਹਾਂ ਵੱਲੋਂ ਇਹ ਜਿਹੜੇ ਸ਼ਿਵ ਸੇਨਾਨ ਲੀਡਰ ਉਤੇ ਹਮਲਾ ਕਰਨ ਵਾਲੇ ਨੌਜਵਾਨਾਂ ਨੂੰ ਫੜ ਕੇ ਪ੍ਰੈਸ ਕਾਨਫਰੰਸ ਕਰਕੇ ਪੂਰੀ ਡਿਟੇਲ ਦੇ ਵਿੱਚ ਜਾਣਕਾਰੀ ਦਿੰਦੇ ਪਏ ਨੇ ਆਓ ਜਾਣਦੇ ਹਾਂ ਕੀ ਕਹਨਾ ਹੈ ਵੱਡੇ ਅਧਿਕਾਰੀ ਉਹਨਾਂ ਦੇ ਨਾਲ ਇਨਸੀਡੈਂਟ ਹੋਇਆ ਸੀਗਾ ਸਿਵਲ ਜਦੋਂ ਸਿਵਲ ਹਸਪੀਟਲ ਤੋਂ ਉਥੇ ਆ ਰਿਹਾ ਸੀਗਾ ਇੱਕ ਫੰਕਸ਼ਨ 'ਚ ਗਿਆ ਸੀਗਾ ਉਸ ਤੋਂ ਬਾਅਦ ਅਰਸ਼ਦ ਜੀ ਇਹਨਾਂ ਨੂੰ ਇਹ ਤਿੰਨ ਬੰਦੇ ਮਿਲੇ ਜਿਹੜਾ ਸਰਬਜੀਤ ਸਿੰਘ ਹੈ ਹਰਜੋਤ ਸਿੰਘ ਹੈ ਟੈਲ ਸਿੰਘ ਹੈ ਤੇ ਇਹਨਾਂ ਨੇ ਸਾਥ ਐਜ ਵੈਪਨ ਤੋਂ ਕੁਰਪਾਣ ਦੇ ਨਾਲ ਫਲੀਮ ਕਾਪੜੇ ਅਟੈਕ ਕੀਤਾ ਔਰ ਅਟੈਕ ਦੇ ਦੌਰਾਨੋਂ ਕਾਫੀ ਜਖਮੀ ਹੋਏ ਉਸ ਤੋਂ ਬਾਅਦ ਇਹਨਾਂ ਨੂੰ ਸਿਪਲ ਹਸਪੀਟਲ ਲੈ ਕੇ ਗਏ ਬਾਅਦ ਚ ਉਹਨਾਂ ਨੂੰ ਡੀ ਐਮ ਸੀ ਦੇ ਰੈਫਰ ਕੀਤਾ ਜਿੱਦਾਂ ਉਥੇ ਇਲਾਜ ਚੱਲ ਰਿਹਾ ਸੀ ਤੇ ਹਾਲਾਤ ਉਸਟੇਬਲ ਹੈਗਾ ਉਸ ਤੇ ਉਤੇ ਪੁਲਿਸ ਨੇ ਕਾਰਵਾਈ ਕਰਦੇ ਹੋਏ ਟੀਮਾਂ ਬਣਾਈਆਂ ਬਹੁਤ ਹੀ ਡੀਜੀ ਸਾਹਿਬ ਤੇ ਡੀਸਾ ਨਿਰਦੇਸ਼ਕ ਸਾਹਿਬ ਕਲੋਸ ਕੋਆਰਡੀਨੇਸ਼ਨ ਵਿਦ ਅਦਰ ਡਿਸਟ੍ਰਿਕਟ ਖੰਨਾ ਫਤੇਗੜ ਸਾਹਿਬ ਉਹਨਾਂ ਨੇ ਇੱਕ ਜੁਆਇੰਟ ਟੀਮ ਆਸੀ ਬਣਾਈਆ ਔਰ ਇਹਨਾਂ ਦਾ ਪਿੱਛਾ ਕਰਦੇ ਹੋਏ ਤੇ ਫਾਈਨਲੀ ਫਤੇਗੜ ਸਾਹਿਬ ਮੇ ਫਤੇਗੜ ਸਾਹਿਬ ਦੀ ਟੀਮ ਨੇ ਇਹਨਾਂ ਨੂੰ ਉਥੇ ਅਰੈਸਟ ਕੀਤਾ ਤੇ ਕੁਝ ਦੇਰ ਪਹਿਲਾਂ ਤੋਂ ਹੁਣ ਤੁਹਾਡੇ ਸਾਹਮਣੇ ਇੱਥੇ ਲੈ ਕੇ ਆਏ ਤੇ ਅਰੈਸਟ ਬਾਰੇ ਐਸਐਸਪੀ ਕੀ ਦੀ ਹੈ ਫਤੇਗੜ ਸਾਹਿਬ ਉਹ ਤੁਹਾਨੂੰ ਥੋੜਾ ਬੀਤ ਕਰਾਂ ਸਰ ਮੋਟਿਵ ਕੀ ਸੀ ਸਿਰਫ ਥੋੜਾ ਰੈਸਟੋਰੈਂਟ ਪਰ ਹਿੰਦੀ ਮੇਂ ਵੀ ਬਤਾ ਦਿੰਜੀ ਕੋਈ ਗੱਲ ਨਹੀਂ ਆਪਾਂ 1 ਟੂ 1 ਕਰ ਲਾਂਗੇ ਜੀ ਅੱਜ ਜੀ ਜੋ ਲੁਧਿਆਣਾ ਦੀ ਵਾਰਦਾਤ ਸੀ ਉਹਦੇ ਬਾਰੇ ਮਾਨਯੋਗ ਡੀ.ਐਸ.ਪੀ ਸਾਹਿਬ ਬਣੋ ਮਾਨਯੋਗ ਸੀਟੀ ਸਾਹਿਬ ਲੁਧਿਆਣਾ ਬਣੋ ਵਾਖਫੀਮਾਂ ਬਣਾਈਆਂ ਗਈਆਂ ਸੀ ਇੱਕ ਮਾਨਹਨ ਆਪਰੇਸ਼ਨ ਇਹਦੇ ਵਿੱਚ ਸ਼ੁਰੂ ਕੀਤਾ ਗਿਆ ਜਿਹੜੇ ਅੱਜ ਦੇ ਦੋ ਘੰਟੇ ਨੂੰ ਲੱਗਣ ਦੇ ਲਈ ਫਤੇਗੜ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਯੂਨੀਵਰਸਿਟੀ ਦੇ ਜਿਹੜੇ ਨਾਲ ਸੜਕ ਜਾਂਦੀ ਉਹਦੇ ਨੇੜਲੇ ਇਲਾਕੇ ਤੋਂ ਸਾਡੇ ਕੋਲ ਇਨਫੋਰਮੇਸ਼ਨ ਸੀ ਡਰੋਇੰਗ ਰੇਟ ਦੇ ਵਿੱਚ ਲੁਧਿਆਣਾ ਪੁਲਿਸ ਅਤੇ ਫਟੜਗੜ ਸਾਹਿਬ ਪੁਲਿਸ ਵੱਲੋਂ ਜਿਹਦੇ ਵਿੱਚ ਡੀਐਸਪੀ ਸੁਖਨਾ ਸਿੰਘ ਤੇ ਸਾਡੇ ਦੋ ਇੰਸਪੈਕਟਰ ਤੇ ਸੀਆਈਐਨ ਚਾਰਜ ਉਸ ਟੀਮ ਦਾ हिस्सा ਸੀ ਉਹਨਾਂ ਨੇ ਮੌਕੇ ਤੋਂ ਇਹ ਦੋਨੋਂ ਅਕਿਊਜ਼ ਨੂੰ ਅਰੈਸਟ ਕੀਤਾ ਤੇ ਲੁਧਿਆਣਾ ਪੁਲਿਸ ਨੂੰ ਹਾਂ ਸਾਰੇ ਕਿ ਪ੍ਰੋਬਲਮ ਦੇਖੋ ਅੱਜ ਕੁਝ ਘੇਰ ਪਹਿਲਾਂ ਹੀ ਅਸੀਂ ਇਹਨਾਂ ਨੂੰ ਵੈਸਟ ਕੀਤਾ ਇਹਦੇ ਡੀਟੇਲ ਐਗਜ਼ਾਮਨ ਕਰਾਂਗੇ ਇੰਟਰੋਗੇਸ਼ਨ ਤੋਂ ਬਾਅਦ ਹੀ ਅਸੀਂ ਫਾਈਨਲ ਇਹਦਾ ਕੋਈ ਐਗਜ਼ੈਕਟ ਮੋਟਿਵ ਕੀ ਹੈ ਉਹਦੇ ਬਾਰੇ ਅਸੀਂ ਕਹਿ ਸਕਦੇ ਅਸੀਂ 올 ਐਂਗਲ ਤੋਂ ਇਨਵੈਸਟੀਗੇਸ਼ਨ ਕਰ ਲਈ ਨਿਹੰਗ ਸਿੰਘ ਨੇ ਇਹਨਾਂ ਨੂੰ ਬਣਾ ਪਾਇਆ ਹੋਇਆ ਸੀਗਾ ਨਹੀਂ ਬਿਲਕੁਲ ਨਿਹੰਗੀ ਹੈ ਇਹਨਾਂ ਨੇ ਬਣਾ ਮਤਲਬ ਪਹਿਨੀ ਹੈ ਕਿ ਕੋਈ ਕ੍ਰਾਈਮ ਕਰਨ ਵਾਸਤੇ ਪਾਇਆ ਨਿਹੰਗੀ ਹੈ ਅਸੀਂ ਇਹਨਾਂ ਦਾ ਪੁਰਾਣਾ ਜਿਹੜਾ ਸਾਰਾ ਰਿਪੋਰਟ ਐਕਸ ਉਹ ਨਿਕਲਵਾ ਰਹੇ ਹਾਂ ਉਹ ਤਰ੍ਹਾਂ ਅਸੀਂ ਕਹਿ ਰਹੇ ਕਿ ਆਫਟਰ ਡਿਟੇਲ ਇਨਵੈਸਟੀਗੇਸ਼ਨ ਹੀ ਅਸੀਂ ਐਗਜੈਕਟ ਕੋਈ ਮੋਟਿਵ ਲਿਆ ਕੋਈ ਰੀਜਨ ਉਹ ਅਸੀਂ ਐਗਜੈਕਟ ਬਤਾਉਂਦੇ ਹਾਂ ਡਾਉਟੋ ਨੇ ਸਰਕਾਰ ਇਹ ਮੰਨ ਬਾਇਨ ਕਰ ਰਹੀ ਹੈ ਕਿ ਇਹ ਸਿਧਾਂਤੋਂ ਤੋਂ ਨਹੀਂ ਹੈ ਬਹੁਤ ਇੰਪੋਰਟੈਂਟ ਹੈ ਬਾਪਾ ਗੁੱਡਾ ਦੋਨਾਂ ਨੇ ਦੱਸਿਆ ਕਿ ਇਹਨਾਂ ਨੇ ਉੱਥੇ ਇਹਨਾਂ ਨੇ ਹਜੇ ਦੱਸਿਆ ਕਿ ਬਾਪਾ ਗੁੱਡਾ ਦਲ ਅਸੀਂ ਉੱਥੇ ਅੰਮ੍ਰਿਤ ਚੱਕਿਆ ਬਟ ਪਿੱਛੇ ਜਿਹੜਾ ਆਪਣਾ ਛਾਵਣੀ ਇਹ ਜਿਹੜਾ ਏਰੀਆ ਹੈਗਾ ਉੱਥੇ ਇਹਨਾਂ ਦਾ ਇੱਕ ਜਿਹੜਾ ਹੈਗਾ ਛੋਟਾ ਜਿਹਾ ਗੁਰਦੁਆਰਾ ਸਾਹਿਬ ਹੈਗਾ ਉੱਥੇ ਮਤਲਬ ਰਹਿੰਦੇ ਨੇ ਛਾਵਣੀ ਜਿਹੜੀ ਜਿਹੜਾ ਮੋਤੀ ਨਗਰ ਹੈ ਉੱਥੇ ਹਾਂਜੀ ਮੋਤੀ ਨਗਰ ਛਾਵਣੀ ਟ੍ਰਾਂਸਪੋਰਟ ਨਗਰ ਮੋਤੀ ਨਗਰ ਨਾਮ ਕੀ ਹੈ ਪੁਰਣੀ ਤੇ ਹਿੰਦੂ ਨੇਕਾ ਦੇਖੋ ਪ੍ਰਾਈਮਰੀ ਅਭੀ ਕਿਉਂਕਿ ਹਰ ਭਾਜੇ ਤੱਕ ਅਸੀਂ ਡਿਟੇਲ ਪੁੱਛਤਾਛ ਨਹੀਂ ਕਰੀਏ ਕਿਉਂਕਿ ਇੱਕ ਘੰਟੇ ਪਹਿਲਾਂ ਇਹਨਾਂ ਨੂੰ ਰੈਸਟ ਕੀਤਾ ਹੈਗਾ ਜਦੋਂ ਡਿਟੇਲ ਪੁੱਛਤਾਛ ਕਰਾਂਗੇ ਅਸੀਂ ਜਿਹੜਾ ਵੀ ਜਿਹੜਾ ਜਿੰਨੇ ਵੀ ਐਂਗਲ ਹੈਗੇ ਆ ਜਿਹੜਾ ਤੁਸੀਂ ਕਹਿ ਰਹੇ ਹੋ ਅਸੀਂ ਹਰ ਐਂਗਲ ਤੋਂ ਇਨਵੈਸਟੀਗੇਸ਼ਨ ਕਰਾਂਗੇ ਜੋ ਵੀ ਸਾਹਮਣੇ ਆਏਗਾ ਉਹ ਤੁਹਾਡੇ ਨਾਲ ਅਸੀਂ ਇਹਨਾਂ ਨੂੰ ਮਿਲਿਆ ਕੀ ਕੀ ਹੈ ਜੀ ਨਹੀਂ ਅਜੇ ਅਸੀਂ ਐਕਟਿਵਾ ਰਿਕਵਰ ਕੀਤੀ ਹੈ ਜਿਹੜੀ ਐਕਟਿਵਾ ਇੱਕ ਹੋ ਕੇ ਭੱਜੇ ਸੀਗੇ ਬਾਕੀ ਅਸੀਂ ਇੰਟਰੋਗੇਸ਼ਨ ਤੋਂ ਬਾਅਦ ਜਿਹੜਾ ਵੀ ਨਿਊਜ਼ ਆਉਣਾ ਹਾਂ ਉਹ ਆਈਡੈਂਟੀਫਾਈ ਹੋ ਗਏ ਟੈਲ ਸਿੰਘ ਅਜੇ ਉਹਦਾ ਨਾਮ ਟੈਲ ਸਿੰਘ ਦੱਸਿਆ ਜਾ ਰਿਹਾ ਹੈ ਸਰ ਇਹ ਐਨਾਂ ਨੂੰ ਹੀ ਮਾਰਨਾ ਇਸ਼ਕ ਨੂੰ ਜਿਵੇਂ ਉਹ ਸਿਵਲ ਤੋਂ ਨਿਕਲਦੇ ਤੇ ਇਹ ਵੀ ਸਿਵਲ ਤੋਂ ਪ੍ਰਾਈਮ ਆਫ ਪ੍ਰਾਈਮ ਆਫ ਪ੍ਰਾਈਮ ਆਫ ਫੇਸਿਸ ਮਤਲਬ ਇਹਨਾਂ ਦਾ ਇਹ ਸੀਗਾ ਕਿ ਮੈਂ ਸਡਨ ਐਂਡ ਪ੍ਰੋਵੋਕੇਸ਼ਨ ਵਿੱਚ ਅਸੀਂ ਉੱਥੇ ਮਿਲੇ ਬਟ ਅਸੀਂ ਕੋਈ ਵੀ ਥਿਊਰੀ ਤੋਂ ਪਹੁੰਚਣ ਤੋਂ ਪਹਿਲਾਂ ਡਿਟੇਲ ਇਨਵੈਸਟੀਗੇਸ਼ਨ ਅਸੀਂ ਕਰਦੇ ਹਾਂ ਸਾਡੇ ਦਾ ਕਹੇ ਪਹੁੰਚੇ ਕਿ 1000 ਫਟੇਗਰ ਸਾਹਿਬ ਪਹੁੰਚੇ ਹੈ ਮੈਂ ਕਹ ਰਹਾ ਸਕੂਟੀ ਤੇ ਪਹੁੰਚੇ ਜਿਹੜੀ ਸਕੂਟੀ ਤੇ ਦੇਵੇ ਸਰ ਇਹ ਫਟੇਗਰ ਸਾਹਿਬ ਤੋਂ ਕਿੰਨੀ ਸਟੇਜ ਹੈ ਕਿ ਸਟੇਜ ਹੈ ਸਾਰੇ ਕੋਈ ਦੇਖੋ ਅੱਡੇ ਨਾਕੀ ਹੁੰਦੇ ਨੇ ਲੁਧਿਆਣਾ ਤੋਂ ਲੈ ਕੇ ਲਾਈਨ ਤੇ ਬਹੁਤ ਦੇਰੀ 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 ਸ਼ੋਅ ਮੈਂ ਨਹੀਂ ਇਨਪੁਟ ਐਂਡ ਜਿੱਦੇ ਕਰਕੇ ਇਹ ਫੜੇ ਗਏ ਹੈ ਜਿਹੜਾ ਤੁਸੀਂ ਕਹ ਲਿਓ ਇਦਾਂ ਨਹੀਂ ਆਪਾਂ ਕਹਿ ਸਕਦੇ ਕਿਉਂਕਿ ਸਾਡੇ ਕੋਲੇ ਬਹੁਤ ਰਿਪੋਰਟ ਸੀਗਾ ਬਹੁਤ ਹੀ ਟੈਕਨੀਕਲ ਸਪੋਰਟਸ ਨੂੰ ਮਿਲੀ ਹੈ ਸਾਰੇ ਡਿਸਟ੍ਰਿਕਟਾਂ ਵੱਲੋਂ ਦੈਸ ਵਾਈ ਵੀ ਆਰ ਸਕਸੈਸਫੁਲੀ ਕੋਰਡ देम ਐਂਡ

ਅਨਫੋਰਚੂਨੇਟ ਇਨਸੀਡੈਂਟ ਹੈਗਾ ਐਂਡ ਤੁਸੀਂ ਦੇਖੋ ਸਿਕਿਉਰਿਟੀ ਇਹਦੇ ਨਾਲ ਮੌਕੇ ਤੇ ਵੀ ਸੀਗੀ ਹਾਂਜੀ ਬਾਅਦ ਐਕਸ਼ਨ ਰਿਐਕਸ਼ਨ ਦੀ ਹੈਗੀ ਹੈ ਜੇ ਬੈਟਰ ਹੁੰਦਾ ਜੇ ਉਹ ਰਿਐਕਟ ਕਰਦੇ ਕਿਉਂਕਿ ਕਾਨੂੰਨ ਉਹਨਾਂ ਨੂੰ ਸਾਰੇ ਅਧਿਕਾਰ ਦਿੰਦਾ ਹੈ ਸੈਲਫ ਪ੍ਰੋਟੈਕਸ਼ਨ ਦੇ ਐਂਡ ਪ੍ਰੋਟੈਕਟਿਵ ਦੀ ਪ੍ਰੋਟੈਕਸ਼ਨ ਦੇ ਵੀ ਜੋ ਐਕਸ਼ਨ ਲੈ ਲੈਂਦਾ ਉਹ ਬਹੁਤ ਹੀ ਅੱਛਾ ਹੋ ਜਾਣਾ ਬਟ ਆਪਾਂ ਇਹ ਨਹੀਂ ਕਹਿ ਸਕਦੇ ਕਿ ਆਪਾਂ ਕਿਸੇ ਦੀ ਸਿਕਿਉਰਿਟੀ ਕਿਉਂਕਿ ਸਿਕਿਉਰਿਟੀ ਆਲਰੇਡੀ ਅਸੀਂ ਨੂੰ ਦਿੱਤੀ ਹੋਈ ਹੈ ਬਟ ਐਨੀ ਐਕਸ਼ਨ ਹੋ ਰਹੀ ਹੈ ਕਿ ਤੁਸੀਂ ਉਹ ਐਕਸ਼ਨ ਲੋਗੇ ਨਹੀਂ ਅਸੀਂ ਜੇ ਉਹ ਐਕਟਿਵ ਹੁੰਦਾ ਸ਼ਹਿਰ ਹਾਦਸਾ ਨਾ ਹੁੰਦਾ ਅਸੀਂ ਡਿਟੇਲ ਇਨਕੁਆਰੀ ਮਿਸਟਰ ਤੇ ਭੇਜਾਈ ਹੋਈ ਹੈ ਜੋ ਵੀ ਫੈਕਟ ਸਾਹਮਣੇ ਆਉਂਦੇ ਐਸ ਪਰ ਫੈਕਟ ਅਸੀਂ ਕਰ ਰਹੇ ਹਾਂ ਜੇ ਸਾਰੇ ਪੜ੍ਹੇਗਾ ਜੀ ਤਿੰਨੋ ਜਿਹੜੇ ਨਹੀਂ ਹਜੇ ਦੋ ਅਸੀਂ ਆਪਣੇ ਹੱਥ ਜਿੱਤੇ ਜਦੋਂ ਇਹ ਸਾਰੇ ਇਹਨਾਂ ਸਾਰੇ ਇਹਨਾਂ ਗੱਡੀ ਚਲਾਉਂਦਾ ਸੀ ਟੈਕਸੀਆਂ ਪਹਿਲੇ ਚਲਾਉਂਦਾ ਸੀਗਾ ਉਸ ਤੋਂ ਬਾਅਦ ਇਹ ਡੇਰੀ ਦੇ ਉੱਤੇ ਕਬਜ਼ਾ ਕੀਤਾ ਜਿਹੜੇ ਟ੍ਰਾਂਸਪੋਰਟ ਨਕਰ ਝੁੱਗੀਆਂ ਉੱਤੇ ਕਬਜ਼ਾ ਕੀਤਾ ਹੈ ਉਹਦੀ ਵੀ ਕੰਪਲੇਨਟ 18 ਮੋਤੀ ਲਗਰ ਕੇ ਝੁੱਗੀਆਂ ਉੱਤੇ ਪਹਿਲੇ ਹੀ ਸਪੈਸ਼ਲਿਟੀ ਕਰਤੀ ਕਰੇ ਤੇ ਇੱਕ ਵਾਰ ਵੀ ਪਹਿਲੀ ਕੋਈ ਨਹੀਂ ਕਿਹਾ ਜਿਉਂ ਜਿਹੜਾ ਅਸੀਂ ਐਗਜ਼ਾਮਿਨ ਕਰਾਂ ਜੋ ਵੀ ਕੰਪਲੇਨਟ ਹੋਊਗੀ ਜੋ ਵੀ ਅੱਜਕੱਲ੍ਹਾ ਹੋ ਰਹੀ ਐਗਜ਼ਾਮਿਨ ਕੀ ਕਰ ਰਿਹਾ ਹੈ ਲੁਧਿਆਣੇ ਦੇ ਨਹੀਂ ਜਿਹੇ ਤੈਨੂੰ ਹਾਂ ਇਹ ਦੋ ਲੁਧਿਆਣੇ ਦੇ ਇੱਕ ਮਤਲਬ ਜੋ ਖੋਰੀ ਤਰ੍ਹਾਂ ਦੇ ਪਤਾ ਚਲੇ ਉਹ ਪਿਛੇ ਅਮਰਸਰ ਨਾਲ ਕੀ ਹੈ ਸਰ ਨਾਮ ਦੱਸ ਨਾ ਨਹੀਂ ਇਹਦਾ ਇੱਕ ਸਰਬਜੀਤ ਸਿੰਘ ਐਲ ਐਸ ਦਾ ਹੈ ਐਂਡ ਇੱਕ ਖਰਜੋਤ ਸਿੰਘ ਦਾ ਖੋਰੀ ਪੈਟਰਨ ਹੈ ਜਿਹੜੇ सिक्योरिटी परसन से मैं जा वो देखे भी जरा वीडियो के बीच देख रहे हैं कि वो पिछले परसन ले आए थे सिक्योरिटी परसन को वो कुछ कर नहीं पाता था कि उधर से भी कोई नहीं है वो नहीं कह रहे कि उस पे जो कैश के भी पोस्टर पर ही दोस्त से पहले की तरह नहीं नहीं उसके चेहरे पर कोई शूट करना कोई ऑर्डर नहीं है कोई गोली चलाता ऑर्डर नहीं है एक ही ने कहे जी उधर शिफ्ट वाले रोक ला रहे थे भी पोस्टर पर लोग जो देते गए थे इसका सिक्योरिटी नहीं कोई ये ना को ऑर्डर नहीं है कि वो टैक्टिक को प्रोटेक्शन चाहिए दी जाती का कोई ਹਰ ਬੰਦੇ ਨੂੰ ਇਹ ਮੈਨੂੰ ਰਾਈਟ ਦਿੰਦਾ ਹੈ ਕਿ ਅਸੀਂ ਸੈਕੰਡ ਰੈਕਸ਼ਨ ਵਿੱਚ ਮਨਨ ਕਰੂਗਾ ਜਿਹੜਾ ਵਾਜਿਫ ਫੋਰਸ ਹੈ ਉਹ ਆਪਾਂ ਇਹ ਚੀਜ਼ ਹਸਨ ਸਰ ਇਹਨਾਂ ਨੂੰ ਯਾਦ ਕਰਾਉਣੀ ਕਰਦੀਆਂ ਕਿ ਦਾ ਪਰਸਪੈਕਸ਼ਨ ਹੈ ਕਿ ਆਪਾਂ ਕਰ ਸਕਦੇ ਹਾਂ ਸਰ ਜੀ ਸਰ ਇਹਨੂੰ ਸੰਦੀਪ ਖਾਪਰ ਜਿਹੜਾ ਸਿ ਸ਼ੇਨਾ ਦਾ